ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸਾਬਤ ਮਸਰਾਂ ਦੀ ਦਾਲ। ਸਾਬਤ ਮਸਰਾਂ ਦੀ ਦਾਲ ਆਪਾਂ ਇੱਕ ਕੌਲੀ ਲੈ ਲਈ ਸੀ ਤੇ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਭਿਓ ਕੇ ਅੱਧੇ ਘੰਟੇ ਵਾਸਤੇ ਰੱਖ ਦੇਵਾਂਗੇ। ਤੇ ਚੰਗੀ ਤਰ੍ਹਾਂ ਆਪਾਂ ਦੋ ਤਿੰਨ ਪਾਣੀ ਧੋ ਕੇ ਇਹਨੂੰ ਭਿਓ ਕੇ ਰੱਖ ਦੇਵਾਂਗੇ। ਦਾਲ ਅਸੀਂ ਦੋ ਤਿੰਨ ਪਾਣੀ ਧੋ ਲਈ ਸੀ ਤੇ ਹੁਣ ਆਪਾਂ ਪਾਣੀ ਪਾ ਕੇ ਤੇ ਅੱਧੇ ਘੰਟੇ ਵਾਸਤੇ ਆਪਾਂ ਢੱਕ ਕੇ ਰੱਖ ਦੇਵਾਂਗੇ ਤੇ ਬਾਅਦ ਚ ਕੁੱਕਰ 'ਚ ਪਾ ਲਵਾਂਗੇ। ਹਾਂਜੀ, ਆਪਾਂ ਦਾਲ ਨੂੰ ਚੈੱਕ ਕਰ ਲਈਏ। ਦਾਲ ਨੂੰ ਭਿਓ ਕੇ ਅੱਧੇ ਘੰਟੇ ਤੋਂ ਜ਼ਿਆਦਾ ਹੀ ਟਾਈਮ ਹੋ ਗਿਆ ਤੇ ਦਾਲ ਸਾਡੀ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਗਈ। ਵੇਖੋ, ਉੱਪਰਲੇ ਛਿਲਕੇ ਵੀ ਲੱਥਣ ਡੈ ਪਏ ਦਾਲ ਤੋਂ। ਦਾਲ ਤੋਂ ਦਾਲ ਚੋਂ ਪਾਣੀ ਕੱਢ ਦਿੱਤਾ ਸੀ ਮੈਂ ਤੇ ਹੁਣ ਆਪਾਂ ਕੁੱਕਰ 'ਚ ਪਾ ਲਵਾਂਗੇ। ਇੱਕ ਕੌਲੀ ਦਾਲ ਦੀ ਲਈ ਸੀ ਮੈਂ, ਤਿੰਨ ਕੌਲੀਆਂ ਪਾਣੀ ਨਾਪ ਕੇ ਇਹਦੇ ਵਿੱਚ ਪਾ ਲਿਆ ਸੀ। ਪਾਣੀ ਪਾ ਦੇਵਾਂਗੇ ਕੁੱਕਰ 'ਚ ਤਿੰਨ ਕੌਲੀਆਂ। ਤੇ ਹੁਣ ਆਪਾਂ ਇੰਡਕਸ਼ਨ ਤੇ ਰੱਖਦੇ ਹਾਂ। ਇੰਡਕਸ਼ਨ ਤੇ ਆਪਾਂ ਕੁੱਕਰ ਰੱਖ ਲਿਆ ਤੇ ਇੱਕ ਚਮਚਾ ਨਮਕ ਪਾਵਾਂਗੇ, ਹਲਦੀ ਪਾਊਡਰ ਪਾ ਦਾਂਗੇ ਅੱਧਾ ਚਮਚਾ, ਕਸ਼ਮੀਰੀ ਲਾਲ ਮਿਰਚ ਪਾ ਦਾਂਗੇ ਚਮਚੇ ਦਾ ਚੌਥਾ ਹਿੱਸਾ। ਤੇ ਹੁਣ ਆਪਾਂ ਕੁੱਕਰ ਬੰਦ ਕਰ ਦਿੰਨੇ ਆ, ਦੋ ਵਿਸਲਾਂ ਦਵਾ ਲੈਂਦੇ ਆ ਦਾਲ ਨੂੰ। ਹਾਂਜੀ, ਕੁੱਕਰ ਨੂੰ ਸਾਡੀ ਨੂੰ ਦੋ ਵਿਸਲਾਂ ਤੋਂ ਵੀ ਤਿੰਨ ਵਿਸਲਾਂ ਆ ਗਈਆਂ ਤੇ ਹੁਣ ਆਪਾਂ ਖੋਲ ਕੇ ਦੇਖ ਲੈਂਦੇ ਆ। ਤੁਸੀਂ ਦੇਖ ਸਕਦੇ ਦਾਲ ਤਿੰਨਾਂ ਵਿਸਲਾਂ 'ਚ ਕਿੰਨੀ ਵਧੀਆ ਘੋਲ ਕੇ ਤਿਆਰ ਹੋ ਗਈ। ਹੁਣ ਆਪਾਂ ਲਾਵਾਂਗੇ ਜੀ ਤੜਕਾ। ਹੁਣ ਪਾਵਾਂਗੇ ਆਪਾਂ ਕੜਾਹੀ 'ਚ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਹਾਂਜੀ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਪਾ ਦਾਂਗੇ ਜੀਰਾ, ਨਾਲ ਹੀ ਪਾ ਦਾਂਗੇ ਲਸਣ ਤੇ ਅਦਰਕ।
ਇੱਕ ਅੱਧੇ ਮਿੰਟ ਵਾਸਤੇ ਗੋਲਡ ਬਰਾਊਨ ਹੋਣ ਦੇਵਾਂਗੇ ਲਸਣ ਅਦਰਕ ਨੂੰ। ਤੇ ਦੋ ਮੈਂ ਲਾਲ ਮਿਰਚਾਂ ਲਈਆਂ ਸੀ, ਇਹਨਾਂ ਨੂੰ ਮੈਂ ਕੱਟ ਲਿਆ ਸੀ, ਇਹਨਾਂ ਨੂੰ ਪਾ ਦਿੰਦੇ। ਉਸ ਤੋਂ ਬਾਅਦ ਪਾ ਦਾਂਗੀ ਮੈਂ ਪਿਆਜ਼। ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ ਆਪਾਂ। ਗੈਸ ਮੈਂ ਲੋ ਹੀ ਰੱਖਿਆ ਸੀ। ਪਿਆਜ਼ ਵੇਖੋ ਗੋਲਡ ਬਰਾਊਨ ਹੋ ਗਏ ਤੇ ਹੁਣ ਅਸੀਂ ਪਾ ਦਾਂਗੇ, ਮੈਂ ਦੋ ਟਮਾਟਰ ਕੱਟੇ ਸੀ, ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਟਮਾਟਰਾਂ ਨੂੰ ਚੰਗੀ ਤਰ੍ਹਾਂ ਸੌਫਟ ਹੋਣ ਦੇਵਾਂਗੇ। ਟਮਾਟਰ ਸਾਡੇ ਸੌਫਟ ਹੋ ਗਏ ਤੇ ਹੁਣ ਪਾ ਦਾਂਗੇ ਥੋੜਾ ਜਿਹਾ ਨਮਕ, ਅੱਧਾ ਕੁ ਚਮਚਾ ਨਮਕ ਪਾਵਾਂਗੇ। ਕਾਲੀ ਮਿਰਚ ਮਸਾਲਾ ਪਾ ਦਾਂਗੇ ਅੱਧਾ ਚਮਚ। ਹਲਦੀ ਪਾਊਡਰ ਦਾ ਵੀ ਅੱਧਾ ਚਮਚਾ, ਚਮਚੇ ਦਾ ਚੌਥਾ ਹਿੱਸਾ। ਕਸ਼ਮੀਰੀ ਲਾਲ ਮਿਰਚ, ਸੌਰੀ ਦੇਗੀ ਮਿਰਚ, ਕਸ਼ਮੀਰੀ ਲਾਲ ਮਿਰਚ ਪਾਵਾਂਗੇ ਤੇ ਮਿਕਸ ਕਰ ਦੇਵਾਂਗੇ। ਦੋ ਮੈਂ ਹਰੀਆਂ ਮਿਰਚਾਂ ਕੱਟੀਆਂ ਸੀ, ਇਹਨਾਂ ਨੂੰ ਪਾ ਦੇਵਾਂਗੇ। ਥੋੜਾ ਜਿਹਾ ਮੈਂ ਪਾਣੀ ਐਡ ਕਰੂੰਗੀ, ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਦੋ ਤਿੰਨ ਮਿੰਟ ਵਾਸਤੇ ਤੜਕੇ ਨੂੰ ਹੋਰ ਭੁੰਨ ਲੈਂਦੇ ਆ।
ਹਾਂਜੀ, ਤੜਕੇ ਨੇ ਵੇਖੋ ਤੇਲ ਛੱਡਤਾ, ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ। ਚਮਚੇ ਦਾ ਚੌਥਾ ਹਿੱਸਾ ਮੈਂ ਗਰਮ ਮਸਾਲਾ ਪਾ ਦਾਂਗੀ। ਤੇ ਹੁਣ ਆਪਾਂ ਦਾਲ ਵਿੱਚ ਪਾ ਦਾਂਗੇ। ਦਾਲ ਨੂੰ ਆਪਾਂ ਪਹਿਲਾਂ ਹੀ ਅੱਧੇ ਘੰਟੇ ਤੋਂ ਜ਼ਿਆਦਾ ਚਿਰ ਮੈਂ ਭਿਉਂ ਛੱਡਿਆ ਸੀ ਤੇ ਦਾਲ ਬਹੁਤ ਵਧੀਆ ਫੁੱਲ ਕੇ ਤਿਆਰ ਹੋ ਗਈ ਸੀ। ਬਹੁਤ ਜ਼ਿਆਦਾ ਤਿੰਨਾਂ ਵਿਸਲਾਂ 'ਚ ਦਾਲ ਬਣ ਗਈ ਸਾਡੀ। ਦਾਲ ਵੇਖੋ ਕਿੰਨੀ ਵਧੀਆ ਬਣ ਕੇ ਤਿਆਰ। ਤੇ ਦਾਲ ਨੂੰ ਥੋੜਾ ਜਿਹਾ ਆਪਾਂ ਢੱਕ ਕੇ ਪਕਾਉਂਦੇ ਆ, ਥੋੜੀ ਹੋਰ ਸੰਘਣੀ ਹੋ ਜਾਏਗੀ। ਦੋ ਤਿੰਨ ਮਿੰਟ ਵਾਸਤੇ ਢੱਕ ਦਿੰਨੇ ਆ। ਦਾਲ ਚੈੱਕ ਕਰ ਲੈਂਦੇ ਆ। ਦਾਲ ਵੇਖੋ ਕਿੰਨੀ ਕੜ ਕੜ ਕੇ ਬਹੁਤ ਵਧੀਆ ਦਾਲ ਬਣੀ। ਤੇ ਉੱਪਰੋਂ ਦੀ ਪਾ ਦਿੰਨੇ ਆਪਾਂ ਧਨੀਆ। ਤੇ ਦਾਲ ਨੂੰ ਮੈਂ ਇੱਕ ਤੜਕਾ ਹੋਰ ਲਾਵਾਂਗੀ। ਹਾਂਜੀ, ਆਪਾਂ ਦਾਲ ਨੂੰ ਤੜਕਾ ਲਾਉਂਦੇ ਹਾਂ, ਥੋੜਾ ਜਿਹਾ ਪਾ ਦਿੰਦੇ ਇੱਕ ਚਮਚਾ ਦੇਸੀ ਘਿਓ ਦਾ। ਗਰਮ ਹੋਣ ਦੇਵਾਂਗੇ। ਹਾਂਜੀ, ਘਿਓ ਸਾਡਾ ਗਰਮ ਹੋ ਗਿਆ ਤੇ ਹੁਣ ਆਪਾਂ ਪਾ ਦਾਂਗੇ ਜੀਰਾ। ਜੀਰੇ ਨੂੰ ਥੋੜਾ ਜਿਹਾ ਆਪਾਂ ਭੁੰਨ ਲੈਂਦੇ ਹਾਂ। ਉਸ ਤੋਂ ਬਾਅਦ ਪਾਵਾਂਗੇ ਥੋੜਾ ਮੈਂ ਲੰਬਾ ਹੋਇਆ ਲੰਬਾ ਅਦਰਕ ਕੱਟ ਲਿਆ ਸੀ, ਇਹ ਪਾ ਦਿੰਨੇ ਹਾਂ। ਥੋੜੀ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ। ਗੈਸ ਕਰ ਦੇਵਾਂਗੇ ਬੰਦ।
ਹਾਂਜੀ, ਹੁਣ ਆਪਾਂ ਦਾਲ 'ਚ ਪਾ ਦੇਵਾਂਗੇ। ਤੁਸੀਂ ਵੇਖ ਸਕਦੇ ਢਾਬੇ ਵਰਗੀ ਦਾਲ ਬਣ ਕੇ ਤਿਆਰ ਹੋਈ ਸਾਡੀ। ਮੇਰੀ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਦਾਲ ਸਾਡੀ ਬਣ ਕੇ ਤਿਆਰ, ਹੁਣ ਆਪਾਂ ਕਰ ਲੈਨੇ ਹਾਂ ਜੀ ਸਰਵ। ਵੇਖੋ ਕਿੰਨੀ ਵਧੀਆ ਦਾਲ ਬਣ ਕੇ ਤਿਆਰ ਹੋਈ ਸਾਡੀ। ਤੁਸੀਂ ਵੀ ਮੇਰੇ ਤਰੀਕੇ ਨਾਲ ਦਾਲ ਬਣਾਓ। ਜੇ ਤੁਸੀਂ ਚਾਹੋ ਵੀ ਤੁਸੀਂ ਥੋੜ੍ਹੀ ਨਰਮ ਦਾਲ ਖਾਣੀ ਚਾਹੁੰਦੇ, ਤੁਸੀਂ ਹੋਰ ਥੋੜ੍ਹਾ ਗਰਮ ਪਾਣੀ ਪਾ ਕੇ ਪਤਲੀ ਕਰ ਸਕਦੇ, ਪਰ ਮੈਨੂੰ ਇਹੋ ਜਿਹੀ ਦਾਲ ਪਸੰਦ ਆ ਤੇ ਮੈਂ ਥੋੜ੍ਹੀ ਦਾਲ ਹੀ ਸੰਘਣੀ ਰੱਖੀ ਸੀ। ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ।